ਨਾਮ ਕੀ ਹੈ ਤੁਹਾਡਾ ਜੀ? ਪੂਜਾ। ਕਿਵੇਂ ਹੈ
ਵਧੀਆ।
ਪੂਜਾ? ਕੁੜੀਆਂ ਕਰਦੇ ਨੇ ਬੰਕ ਦੀ ਜ਼ਿਆਦਾਤਰ, ਜਿਵੇਂ ਤੁਸੀਂ ਪੜ੍ਹਦੇ ਸੀ ਕਦੇ ਬੰਕ ਤੇ ਵੀ ਉਹ ਟੱਪੀ ਜਾਂਦੀ ਆ ਪੂਜਾ ਕੰਧ।
ਸਰ, ਇਹ ਗੱਲ ਤਾਂ ਹੈ ਵੀ ਨੇਲ ਪਿੱਛੇ ਕੁੜੀਆਂ ਰੋਂਦੀਆਂ ਨੇ, ਕਿਉਂਕਿ ਨੇਲ ਜ਼ਿਆਦਾ ਉਹਨਾਂ ਨੂੰ ਪਿਆਰੇ ਹੁੰਦੇ ਨੇ।
ਉਹੀ ਨੇਲਾਂ ਨਾਲ ਮੈਲ ਮੂਲ ਜੈਨ।
ਹਾਂਜੀ। ਨਹੀਂ ਸਰ, ਕੋਈ ਹੁੰਦੇ ਨੇ ਜਿਹਨਾਂ ਦਾ ਮੈਲ ਹੁੰਦਾ, ਜੋ ਸਫਾਈ ਨਹੀਂ ਰੱਖਦੇ, ਨਹੀਂ ਤਾਂ ਅਦਰਵਾਈਜ਼ ਸਾਰੇ ਸਫਾਈ ਹੀ ਰੱਖਦੇ ਨੇ।
ਨਾ ਧੱਕਾ ਨਹੀਂ ਕਰਨਾ ਜੱਟਾ, ਧੱਕਾ ਨਹੀਂ ਕਰਨਾ। ਓਏ ਆਪ ਦੀ ਚੋਇਸ ਹੈ, ਕੋਈ ਚੱਕਰ ਦੀ ਗੱਲ ਨਹੀਂ।
ਨਹੀਂ ਸਰ, ਫਿਰ ਉਹਨੇ ਗਰਲਸ ਹੀ ਗੰਦੀਆਂ ਦੇਖੀਆਂ ਹੋਣਗੀਆਂ ਨਾ ਜਿਹਨਾਂ ਦੇ ਨੇਲ 'ਚ ਮੈਲ।
ਦੀਦੀ, ਮੈਨੂੰ ਨਾ ਥੋੜ੍ਹੇ ਜਿਹੇ ਪੈਸਿਆਂ ਦੀ ਲੋੜ ਹੈ ਅਤੇ ਤੁਸੀਂ ਮੈਨੂੰ 2000 ਰੁਪਏ ਗੂਗਲ ਕਰ। ਨਹੀਂ, ਮੇਰੇ ਪਾਪਾ ਨਹੀਂ ਨਾ ਮੰਨਣਗੇ, ਮੇਰੀ ਮੰਮੀ ਕਹਿੰਦੀ ਵੀ ਕਿਸੇ ਨੂੰ ਪੈਸੇ ਨਹੀਂ ਦੇਣੇ ਨਾ। ਮੇਰੇ ਗੂਗਲ ਪੇ ਵੀ ਨਹੀਂ ਚੱਲਦਾ। ਨਹੀਂ, ਮੈਂ ਨਹੀਂ ਦੇ ਸਕਦੀ, ਸੌਰੀ।
ਇੱਕ ਦਿਨ ਕੁੜੀ ਨੂੰ ਬੁਲਾਇਆ ਯਾਰ ਨੇ, ਮੈਨੂੰ ਇੰਜ ਲੱਗਾ ਹੋਣੇ ਬੇੜੇ ਪਾਰ ਨੇ, ਪਰ ਉਹ ਤਾਂ ਕਹਿੰਦੀ ਮੇਰੇ ਪਹਿਲੀ ਚਾਰ ਨੇ।
ਹਾਂ।
ਹਾਏ, ਪਰ ਉਹ ਤਾਂ ਕਹਿੰਦੀ ਮੇਰੇ ਪਹਿਲੀ ਚਾਰ ਨੇ, ਮਿੱਤਰਾਂ ਦੇ ਸੁੱਕ ਗਏ ਸਾਹ ਸਾਹ। ਓਏ ਫਿਰਦੀਆਂ ਲੱਖ ਸੁਨੱਖੀਆਂ ਪਰ ਸਾਡੀ ਕੋਈ ਨਾ।
ਕਾਹਦਾ ਦਿਨ ਕਾਹਦੀ ਰਾਤ, ਮੇਰੀ ਹਰ ਗੱਲਬਾਤ ਵਿੱਚ ਜ਼ਿਕਰ ਤੇਰਾ।
ਹੂੰ
ਮੈਨੂੰ ਖੁਦ ਨਾਲੋਂ ਜ਼ਿਆਦਾ ਜਿਉਣ ਜੋਗੀ ਏ ਨਹੀਂ ਰਹਿੰਦਾ ਸੱਚੀ ਫਿਕਰ ਤੇਰਾ।
ਹੂੰ
ਕੰਟੀਨ ਵਾਲੇ ਟੇਬਲ ਤੇ ਦਿਲ ਜਾ ਬਣਾ ਕੇ ਰਹਿੰਦਾ, ਲਿਖਦਾ ਰਹਿੰਦਾ ਮੈਂ ਤੇਰਾ ਨੇਮ ਕੁੜੀਏ।
ਹੂੰ
ਡੀਪੀ ਚੰਨ ਦੀ ਤੂੰ ਲਾ ਲੈ ਭਾਵੇਂ, ਆਪਣੀ ਨੀ ਗੱਲਬਾਤ ਸੇਮ ਕੁੜੀਏ।
ਤੁਹਾਡੀ ਕੀ ਸੋਚ ਹੈ ਇਸ ਚੀਜ਼ ਪ੍ਰਤੀ ਜੀ? ਮੇਰਾ ਤਾਂ ਸੋਚ ਹੀ ਨਹੀਂ ਹੈਗੀ। ਦਿਮਾਗ ਤਾਂ ਹੈਗਾ ਨਾ ਜੀ, ਇਹਨੂੰ ਮਾੜਾ ਵਰਤ ਕੇ ਦੇਖੂਗੀ, ਗੱਲਬਾਤ ਨਿਕਲੇ ਹੁੰਦੀ ਕਰੀ ਤੇ ਬਾਹਲਾ ਨਹੀਂ, ਨੌ ਨੂੰ ਤਾਂ ਇਕੱਠ ਹੀ ਆਉਂਦੇ ਜੀ। ਹੈਂ, ਉਹੀ ਮੈਲ ਵਾਲੇ ਹੱਥਾਂ ਨਾਲ ਖਾਈ ਜਾਂਦੀ ਚੰਦਰੀ ਡੇਲੀ ਐ। ਮਜ਼ਾਕ ਕਰਦਾ।
ਨਹੀਂ ਸਰ, ਡੇਲੀ ਸਾਫ਼ ਕਰੀਦੇ ਆ।
ਨੌ ਕਹਿੰਦੀ ਮੈਂ ਡੇਲੀ ਸਾਫ਼ ਕਰਦੀ ਆ। ਵੱਡੇ ਵੀਰੇ ਸ਼ਾਂਤੀ ਮੇਰਾ ਭਰਾ। ਨਾਮ ਕੀ ਹੈ ਜੀ?
ਜਸਪ੍ਰੀਤ ਕੌਰ ਸਰ।
ਜਸਪ੍ਰੀਤ ਕੌਰ ਤੁਹਾਡਾ ਨਾਮ ਹੈ ਜੀ।
ਹਾਂਜੀ।
ਜਸਪ੍ਰੀਤ ਕੌਰ, ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ ਜੀ?
ਮੈਂ ਜੀ ਕੁੰਬੜਵਾਲ ਤੋਂ।
ਕੁੰਭੜਵਾਲ ਤੋਂ ਬਿਲੋਂਗ ਕਰਦੇ ਹੋ, ਮੇਰੇ ਭੂਆ ਜੀ ਦੇ ਪਿੰਡ ਤੋਂ ਬਿਲੋਂਗ ਕਰਦੇ ਹੋ।
ਹਾਂਜੀ। ਹਾਂਜੀ, ਮੈਂ ਤੁਹਾਨੂੰ ਜਾਣ ਉਹਨਾਂ ਦੇ ਘਰ ਕੋਲ ਘਰ ਹੈ ਸਰ।
ਅੱਛਾ ਜੀ, ਫਿਰ ਤਾਂ ਆਪਣੇ ਟਾਈਮ ਨਾਲ ਹੀ ਪਾਉਂਗੇ ਜੀ, ਹੈਂ। ਜਿੱਦੇ ਮਿਲ ਗਿਆ ਕਿਤੇ ਆਹ ਆਹੀ ਹੈ ਮੰਮੀ ਡੇਗ ਲਾ ਬੋਲਦਾ ਸੀ ਮੈਨੂੰ ਪੁੱਠਾ ਉਸ ਦਿਨ। ਹੈਂ। ਤੇ ਸ਼ੌਂਕ ਕੀ ਕੀ ਹੈ ਮਹਾਰਾਜ ਜੀ?
ਸ਼ੌਂਕ ਸਰ ਪਹਿਲਾਂ ਤਾਂ ਮਤਲਬ ਘਰ ਦੇ ਕੰਮ ਵੀ ਕਰਾਉਣੇ ਅਤੇ ਫੋਨ ਵੀ ਚਲਾਈਦਾ ਜੀ।
ਫੋਨ ਤਾਂ ਚਲਾਉਣੀ ਤਾਂ ਕਹਿਣ ਦੀ ਲੋੜ ਹੀ ਨਹੀਂ ਜੀ। ਇੱਕ ਤੁਹਾਨੂੰ ਛੋਟਾ ਇੱਕ ਕੁਐਸਚਨ ਪੁੱਛਦਾ, ਮਾੜਾ ਫੜੋ ਜੀ।
ਇੱਕ ਗੱਡੀ ਹੈ ਜੀ ਫੋਰਚੂਨਰ।
ਹਾਂਜੀ ਸਰ।
ਤੇ ਇੱਕ ਗੱਡੀ ਹੈ ਮਿੱਤਰੋ ਆਲਟੋ। ਮਰੂਤੀ 800। ਚਲ ਠੀਕ ਹੈ, ਬਸ ਠੀਕ ਹੈ। ਇੱਕ ਗੱਡੀ ਹੈ ਜੀ ਫੋਰਚੂਨਰ, ਇੱਕ ਗੱਡੀ ਹੈ ਜੀ ਮਰੂਤੀ 800 ਜੀ। ਜਿਹੜੀ ਫੋਰਚੂਨਰ ਗੱਡੀ ਹੈ ਜੀ, ਠੀਕ ਹੈ ਜੀ, ਉਹ 10 ਕਿਲੋਮੀਟਰ ਬਾਟ ਤੈਅ ਕਰ ਰਹੀ ਹੈ ਜੀ, 10 ਛੱਡੋ 5 ਕਿਲੋਮੀਟਰ ਬਾਟ ਜੀ, ਉਹ 5 ਕਿਲੋਮੀਟਰ ਬਾਟ ਤੈਅ ਕਰ ਰਹੀ ਹੈ ਜੀ ਫੋਰਚੂਨਰ ਗੱਡੀ 90 ਸੈਕਿੰਡਾਂ 'ਚ ਜੀ। ਠੀਕ ਹੈ ਜੀ। ਤੇ ਜਿਹੜੀ ਆਲਟੋ ਹੈ ਜੀ, ਆਲਟੋ 800, ਤੇ ਉਹੀ 5 ਕਿਲੋਮੀਟਰ ਬਾਟ ਤੈਅ ਕਰ ਰਹੀ ਹੈ ਜੀ 1.5 ਮਿੰਟ ਦੇ ਵਿੱਚ। ਪਹਿਲਾਂ ਤੁਹਾਡੇ ਹਿਸਾਬ ਨਾਲ ਕਿਹੜੀ ਗੱਡੀ ਜਾਊਗੀ ਜੀ?
ਸਰ, ਮੈਨੂੰ ਤਾਂ ਤੁਹਾਡੀ ਗੱਲ ਹੀ ਨਹੀਂ ਸਮਝ ਆਈ।
ਸਵਾਲ ਬਹੁਤ ਡੂੰਘਾ ਸਵਾਲ ਹੈ। ਉਹ ਖੜ ਜਾ, ਹਜੇ ਨਹੀਂ, ਉਹ ਪਤਾ ਉਹਦੇ ਮੀਮਸ ਲਾਵਾਂਗੇ। ਉਹ ਸੁਣ ਲਓ, ਪਹਿਲਾਂ ਸਵਾਲ ਸੁਣ ਲਓ ਯਾਰ ਦੁਬਾਰੇ, ਮੈਂ ਥੋੜਾ ਜਿਹਾ ਦਿਮਾਗ ਤੇ ਪ੍ਰੈਸ਼ਰ ਪਾ ਕੇ ਸੋਚਿਓ ਜੀ। ਤੇ ਲੈ ਵੱਡੇ ਵੀਰੇ, ਸ਼ਾਂਤੀ ਮੇਰਾ ਭਰਾ। ਦੇਖੋ, ਜਿਹੜੀ ਫੋਰਚੂਨਰ ਗੱਡੀ ਹੈ ਜੀ, ਦੋ ਗੱਡੀਆਂ ਹੈਗੀਆਂ, ਇੱਕ ਤਾਂ ਫੋਰਚੂਨਰ ਤੇ ਇੱਕ ਆਲਟੋ, ਆਲਟੋ ਨਹੀਂ ਸੌਰੀ, ਮਰੂਤੀ 800 ਜੀ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ, ਜਿਹੜੀ ਫੋਰਚੂਨਰ ਗੱਡੀ ਹੈ ਜੀ ਉਹ 5 ਕਿਲੋਮੀਟਰ ਬਾਟ ਤੈਅ ਕਰ ਰਹੀ ਹੈ ਜੀ 90 ਸੈਕਿੰਡਾਂ ਵਿੱਚ, ਤੇ ਜਿਹੜੀ ਆਲਟੋ ਆਪਣੀ ਮਰੂਤੀ 800 ਹੈ ਜੀ ਉਹ 5 ਕਿਲੋਮੀਟਰ ਬਾਟ ਤੈਅ ਕਰ ਰਹੀ 90 ਸੈਕਿੰਡ 'ਚ। ਪਹਿਲਾਂ ਗੱਡੀ ਕਿਹੜੀ ਜਾਊਗੀ ਤੁਹਾਡੇ ਹਿਸਾਬ ਨਾਲ ਜੀ?
ਸੁਣ ਤਾਂ ਲੈਣ ਦੇ।
ਚੱਲ ਆਪਾਂ ਕੁਝ ਨਹੀਂ ਹੁੰਦਾ ਯਾਰ, ਹੁਣ ਸਵਾਲ ਵੀ ਗਲਤ ਹੋਏਗਾ, ਦੇਖੀ ਜਾਓ ਫਿਰ ਕੀ ਨਤੀਜਾ ਆਉਂਦਾ। ਹੁਣ ਤੁਹਾਡੇ ਹਿਸਾਬ ਨਾਲ ਪਹਿਲਾਂ ਕਿਹੜੀ ਗੱਡੀ ਜਾਊਗੀ, ਫੋਰਚੂਨਰ ਜਾਊਗੀ ਜਾਂ ਮਰੂਤੀ 800 ਜਾਊਗੀ ਜੀ?
ਫੋਰਚੂਨਰ ਦਾ ਸਰ ਕੀ ਦੱਸਿਆ ਸੀ ਜੀ?
ਇਹ ਤੇ ਉਹ ਲਾਵਾਂਗੇ ਅਮਿਤਾਭ ਬੱਚਨ ਦਾ 10 ਕਰੋੜ।
ਸਰ, ਜਾਣਗੀਆਂ ਤਾਂ ਦੋਨੋਂ ਹੀ ਜਾਣਗੀਆਂ ਇਕੱਠੀਆਂ, ਕਿਉਂਕਿ ਟਾਈਮਿੰਗ ਤਾਂ ਉਹਨਾਂ ਦੀ ਇੱਕੋ ਹੀ ਹੈ।
ਨਹੀਂ ਜੀ, ਪਹਿਲਾਂ ਫੋਰਚੂਨਰ ਜਾਊ।
ਨਹੀਂ ਸਰ, ਮੈਂ ਫੋਰਚੂਨਰ ਐਵੇਂ ਨਹੀਂ ਕਹਿ ਰਿਹਾ ਵੀ ਫੋਰਚੂਨਰ ਪਹਿਲਾਂ ਜਾਊਗੀ, ਮੈਂ ਕਿਹਾ ਸੀ ਫੋਰਚੂਨਰ ਬਾਰੇ ਤੁਸੀਂ ਕਿਹਾ ਕੀ ਸੀ, ਰਿਪੀਟ ਕਰ ਦਿਓ।
ਇਹਦਾ ਗੱਲ ਬਦਲਤੀ, ਗੱਲ ਬਦਲਤੀ। 10 ਕਰੋੜ ਕੈਂਸਲ ਕਰ ਦਿੰਦੇ, ਕੋਈ ਨਹੀਂ। ਸਵਾਲ ਦੁਬਾਰੇ ਸਮਝਾਵਾਂ ਥੋੜਾ ਜਿਹਾ ਜੀ ਦੁਬਾਰੇ।
ਨਹੀਂ ਸਰ, ਬਸ ਹੁਣ।
ਇਹ ਸਵਾਲ ਨਹੀਂ ਸਮਝੀ ਕੁੜੀ, ਚਲੋ ਕੋਈ ਚੱਕਰ ਦੀ ਗੱਲਬਾਤ ਨਹੀਂ। ਤੇ ਕੀ ਆਨਸਰ ਕੀ ਆਉਣਾ ਸੀਗਾ ਜੀ?
ਦੋਨੋਂ ਹੀ ਜਾਣਗੀਆਂ ਸਰ।
ਹੂੰ, ਇਕੱਠੇ ਹੀ ਜਾਣਗੇ ਜੀ।
ਦੋਨੋਂ ਹੀ ਜਾਣਗੀਆਂ ਇਕੱਠੀਆਂ। ਹਾਂਜੀ।
ਠੀਕ ਹੈ, ਮਤਲਬ ਰੋਜੀ ਕੁੜੀ ਥੋੜੀ ਦਿਮਾਗ ਤੋਂ ਕੰਮ ਲੈਂਦੀ ਹੈ।
ਹਾਂਜੀ, ਲਈ ਤੇ ਆਈ।
ਠੀਕ ਹੈ ਜੀ। ਤੇ ਹੋਰਾਂ ਬੱਚਿਆਂ ਨਾਲ ਗੱਲਬਾਤ ਕਰਦੇ ਆ। ਬਾਈ ਮੁੱਛ ਨੂੰ ਮਰੋੜਾ ਦੇਣ ਲੱਗਿਆ ਪਿਆ ਇੱਧਰ। ਇਹ ਮੁੰਡਾ ਸੀ ਜਿਹੜਾ ਲਿਖਦਾ ਹੈ
ਹਾਂ, ਲਿਖਾਰੀ ਹੈ ਜੀ।
ਜੀ ਬਾਈ।
ਤੇ ਸਾਡੇ ਨਾਲ ਮਿੱਤਰੋ ਲਿਖਾਰੀ ਭਰਾ ਗਾ। ਤੇ ਮੈਂ ਕਹਿੰਦਾ ਪਹਿਲਾਂ ਗੱਲਾਂ ਨਹੀਂ, ਪਹਿਲਾਂ ਇੱਕ ਅੱਧਾ ਸ਼ੇਅਰ ਹੋ ਜਾਣ ਦੋ। ਕਿਹਦੇ ਸੁਣਨਾ ਸੱਚ?
ਨਹੀਂ ਬਈ, ਆਪਦੇ ਹਿਸਾਬ ਨਾਲ ਦੱਸ ਦੇਣਾ, ਇੱਕ ਆਪਦਾ ਮਾਸਟਰਪੀਸ ਜਿਹਾ ਨਹੀਂ ਹੁੰਦਾ ਵੀ ਆਹ ਸੁਣਾਉਣ ਵਾਲੀ ਹੈ, ਹੈ ਨਾ?
ਆਪਦੇ ਵੱਲੋਂ ਸੁਣਾਓ। ਹਾਂ, ਪਹਿਲਾਂ ਚੋਇਸ ਤੁਹਾਡੀ ਹੈ।
ਹਾਂ, ਉਹ ਸੁਣਾਉਣਾ ਤੁਹਾਨੂੰ ਕਿ ਖੁਆਬ ਮੇਰੇ ਬਣ ਕੇ ਖੁਆਬ ਹੀ ਰਹਿ ਗਏ, ਹਕੀਕਤ ਕਦੇ ਵੀ ਬਣ ਨਾ ਪਾਏ। ਉਹ ਦੂਰ ਮੇਰੇ ਕੋਲੋਂ ਹੋ ਗਏ, ਮੈਂ ਜੋ ਵੀ ਦਿਲ ਦੇ ਨੇੜੇ ਲਾਏ, ਤਾਂ ਹੀ ਇਕੱਲਾ ਰਹਿਣਾ ਗਿੱਝ ਗਏ ਆ।
ਹੂੰ
ਦਿਲ ਡਰਦਾ ਇਸ ਚੰਦਰੀ ਦੁਨੀਆ ਤੋਂ ਕਿਤੇ ਫੇਰ ਦੁਬਾਰਾ ਟੁੱਟ ਨਾ ਜਾਏ। ਲੋਕੀ ਦੇਖ ਕੇ ਉੱਪਰੋਂ ਉੱਪਰੋਂ ਆਕੜ ਕੰਨਾ ਕਹਿੰਦੇ ਨੇ, ਪਰ ਅੰਦਰੋਂ ਕਦੇ ਵੀ ਸਮਝ ਨਾ ਪਾਏ। ਉਹ ਖੁਆਬ ਮੇਰੇ ਬਣ ਕੇ ਖੁਆਬ ਹੀ ਰਹਿ ਗਏ, ਹਕੀਕਤ ਕਦੇ ਵੀ ਬਣ ਨਾ ਪਾਏ, ਹਕੀਕਤ ਕਦੇ ਵੀ ਬਣ ਨਾ ਪਾਏ।
ਹੂੰ ਬਹੁਤ ਸੋਹਣਾ ਸ਼ੇਅਰ ਹੈ ਮੇਰਾ ਭਰਾ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਧੰਨਵਾਦ ਜੀ।
ਤੇ ਹੋਰ ਕੋਈ ਹੈਗਾ ਕੋਈ ਸ਼ੇਅਰ ਕਿਸੇ ਚੀਜ਼ ਤੇ ਮੌਕੇ ਤੇ ਹੱਡ ਬੀਤੀ ਤੇ ਲਿਖਿਆ ਹੋਵੇ?
ਗਾਣੇ ਨੇ ਬਈ, ਰਿਲੇਸ਼ਨਸ਼ਿਪ ਦੀਆਂ ਗੱਲਾਂ ਥੋੜ੍ਹੀਆਂ ਜਿਹੀਆਂ ਸੁਣਾ ਸਕਦੇ ਹਾਂ ਤੇ ਬਈ
ਹਾਂ, ਤੇ ਬਾਈ ਦਾ ਗਾਣਾ ਮੈਂ ਤੁਹਾਨੂੰ ਦੱਸ ਵੀ ਬਾਈ ਨੇ ਜਿਹੜਾ ਗਾਣਾ ਉਹ ਇੰਦਰਜੀਤ ਨਿੱਕੂ ਨੂੰ ਵੀ ਦਿੱਤਾ ਹੋਇਆ ਗਾਣਾ, ਤੇ ਮੈਂ ਕਹਿੰਦਾ ਪਹਿਲਾਂ ਇੱਕ ਪੈਰਾ ਸੁਣਾ ਸਕਦੇ ਹੋ ਉਸ ਗਾਣੇ ਦਾ?
ਉਹੀ। ਹਾਂਜੀ ਬਈ ਜ਼ਰੂਰ।
ਆਉਣ ਦੋ ਮੇਰਾ ਭਰਾ।
ਉਸੀ ਗਾਣੇ ਦਾ। ਕਾਹਦਾ ਦਿਨ ਕਾਹਦੀ ਰਾਤ, ਮੇਰੀ ਹਰ ਗੱਲਬਾਤ ਵਿੱਚ ਜ਼ਿਕਰ ਤੇਰਾ, ਮੈਨੂੰ ਖੁਦ ਨਾਲੋਂ ਜ਼ਿਆਦਾ ਜਿਉਣ ਜੋਗੀ ਏ ਨਹੀਂ ਰਹਿੰਦਾ ਸੱਚੀ ਫਿਕਰ ਤੇਰਾ।
ਹੂੰ ਹੂੰ
ਕੰਟੀਨ ਵਾਲੇ ਟੇਬਲ ਤੇ ਦਿਲ ਜਾ ਬਣਾ ਕੇ ਰਹਿੰਦਾ ਲਿਖਦਾ ਰਹਿੰਦਾ ਮੈਂ ਤੇਰਾ ਨੇਮ ਕੁੜੀਏ।
ਹੂੰ
ਡੀਪੀ ਚੰਨ ਦੀ ਤੂੰ ਲਾ ਲੈ ਭਾਵੇਂ ਆਪਣੀ ਨੀ ਗੱਲਬਾਤ ਸੇਮ ਕੁੜੀਏ।
ਹੂੰ
ਡੀਪੀ ਚੰਨ ਦੀ ਤੂੰ ਲਾ ਲੈ ਭਾਵੇਂ ਆਪਣੀ ਨੀ ਗੱਲਬਾਤ ਸੇਮ ਕੁੜੀਏ। ਆਇਆ ਸੀ ਬਈ ਗਾਣਾ ਪਿੱਛੇ ਜੀ।
ਹੂੰ, ਕਿਆ ਬਾਤ ਹੈ। ਤੇ ਦੇਖੋ ਆਪਾਂ ਨੂੰ ਸਿੰਗਰ ਭਰਾ ਵੀ ਮਿਲ ਗਿਆ ਤੇ ਨਾਲ ਤੈਨੂੰ ਦੂਰ ਜਾਣ ਦੀ ਲੋੜ ਨਹੀਂ, ਸਾਜੀ ਘਰੀ ਬੈਠੇ ਆਪਣੇ ਇੱਧਰ।
ਜੀ ਬਈ।
ਆਪਦਾ ਲਿਖਿਆ ਹੋਇਆ ਸੁਣਾ ਦਾਂ ਬਾਈ।
ਹਾਂਜੀ ਵੀਰੇ, ਜ਼ਰੂਰ ਜ਼ਰੂਰ ਮੇਰਾ ਭਰਾ।
ਹੋ ਕਿੰਜ ਲੱਗਿਆ ਮੈਂ ਦੂਰ ਹੋ ਗਈ, ਹੋ ਦੂਰ ਹੋ ਮੈਂ ਵੀ ਚੂਰ ਹੋ ਗਈ। ਜਿਹੜੇ ਸੀ ਇਕੱਠਿਆਂ ਸਜਾਏ ਉਹ ਖਾਬ ਪੂਰੇ ਕਰਨੇ ਆ। ਮੈਂ ਡਾਲਰ ਗਿਣ ਗਿਣ ਕੇ ਤੇਰੇ ਪੈਰੀਂ ਤਰਨੇ ਆ। ਮੈਂ ਡਾਲਰ ਗਿਣ ਗਿਣ ਕੇ ਤੇਰੇ ਪੈਰੀਂ ਤਰਨੇ ਆ। ਕੋਈ ਨਾ ਸਮਝੇ ਖਾਬ ਨੇ ਵੱਡੇ, ਇੱਕ ਹੈ ਸੁਪਨਾ ਪਾਉਣਾ ਤੈਨੂੰ।
ਹੂੰ,
ਡਾਊਨ ਟਾਊਨ ਵਿੱਚ ਦੇਖ ਕੇ ਜੋੜੇ ਮੈਂ ਮਿਸ ਕਰਦੀ ਹੈਪੀ ਤੈਨੂੰ। ਮੈਂ ਤੇਰੀ ਹਾਂ ਬਸ ਤੇਰੀ ਹਾਂ, ਇਹ ਵਾਦਾ ਕਰਦੇ ਆ।
ਕਿਆ ਬਾਤ ਹੈ ਬਾਈ,
ਮੈਂ ਡਾਲਰ ਗਿਣ ਗਿਣ ਕੇ ਤੇਰੇ ਪੈਰੀਂ ਤਰਨੇ ਆ। ਮੈਂ ਡਾਲਰ ਗਿਣ ਗਿਣ ਕੇ ਤੇਰੇ ਪੈਰੀਂ ਤਰਨੇ ਆ।
ਕਿਆ ਬਾਤ ਹੈ, ਬਹੁਤ ਸੋਹਣੀ ਆਵਾਜ਼ ਹੈ ਬਾਈ। ਹੋਰ ਵੀ ਬਈ ਮੇਰਾ ਭਰਾ ਲੜ ਕੇ ਜ਼ਰੂਰ ਇੱਕ ਅੱਧਾ ਗਾਣਾ ਖੜ ਕੇ ਸੁਣਾਓ ਬਈ, ਅੱਜ ਖੜ ਕੇ, ਖੜ ਕੇ ਆਰਾਮ ਨਾਲ।
ਇੱਕ ਹਾਸੀ ਮਜ਼ਾਕ ਜਿਹਾ ਸੁਣਾ ਦਾਂ।
ਹਾਂ ਹਾਂ, ਜ਼ਰੂਰ ਬਈ, ਜ਼ਰੂਰ ਜ਼ਰੂਰ। ਇੱਥੇ।
ਪਹਿਲੇ ਪਹਿਲੇ ਦਿਨ ਜਦ ਕਾਲਜ ਮੈਂ ਆਇਆ, ਕਈ ਲੰਡੂਆਂ ਨੇ ਯਾਰੋ ਬੈਲੀ ਸੀ ਬਣਾਇਆ। ਪਹਿਲੇ ਪਹਿਲੇ ਦਿਨ ਜਦ ਕਾਲਜ ਮੈਂ ਆਇਆ, ਕਈ ਲੰਡੂਆਂ ਨੇ ਯਾਰੋ ਬੈਲੀ ਸੀ ਬਣਾਇਆ। ਪਰ ਕਿਸੇ ਕੁੜੀ ਨੇ ਨਾ ਮੈਨੂੰ ਸੀ ਬੁਲਾਇਆ। ਹਾਏ, ਪਰ ਕਿਸੇ ਕੁੜੀ ਨੇ ਨਾ ਮੈਨੂੰ ਸੀ ਬੁਲਾਇਆ। ਅਧੂਰਾ ਰਹਿ ਗਿਆ ਚਾ ਚਾ ਚਾ। ਓਏ ਫਿਰਦੀਆਂ ਲੱਖ ਸੁਨੱਖੀਆਂ ਪਰ ਸਾਡੀ ਕੋਈ ਨਾ। ਓਏ ਫਿਰਦੀਆਂ ਲੱਖ।
ਸੁਨੱਖੀਆਂ ਕਰ ਸਾਡੀ ਕੋਈ ਨਾ। ਇੱਕ ਦਿਨ ਕੁੜੀ ਨੂੰ ਬੁਲਾਇਆ ਯਾਰ ਨੇ, ਮੈਨੂੰ ਇੰਜ ਲੱਗਾ ਹੋਣੇ ਬੇੜੇ ਪਾਰ ਨੇ, ਪਰ ਉਹ ਤਾਂ ਕਹਿੰਦੀ ਮੇਰੇ ਪਹਿਲੀ ਚਾਰ ਨੇ।
ਹਾਂ,
ਹਾਏ, ਪਰ ਉਹ ਤਾਂ ਕਹਿੰਦੀ ਮੇਰੇ ਪਹਿਲੀ ਚਾਰ ਨੇ, ਮਿੱਤਰਾਂ ਦੇ ਸੁੱਕ ਗਏ ਸਾਹ ਸਾਹ। ਓਏ ਫਿਰਦੀਆਂ ਲੱਖ ਸੁਨੱਖੀਆਂ ਪਰ ਸਾਡੀ ਕੋਈ ਨਾ। ਆਪਾਂ ਹੀ ਰੱਖਣੀ ਕੋਈ ਬਈ।
ਠੀਕ ਹੈ ਬਾਈ, ਬਹੁਤ ਸੋਹਣੀ ਆਵਾਜ਼ ਮੇਰਾ ਭਰਾ, thank you.
Thank you ਵੀਰੇ।
ਤਾੜੀਆਂ ਲਾਓ ਬਾਈ ਅਮਰ ਲਈ, ਬਹੁਤ ਸੋਹਣੀ ਆਵਾਜ਼ ਹੈ। ਪਰਮਾਤਮਾ ਬਾਈ ਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਸੋਹਣੀ ਆਵਾਜ਼ ਹੈ। ਤੇ ਗੱਲ ਦੇਖੀ ਆਪਾਂ ਕਹਿੰਦੇ ਵੀ ਆਇਲਸ ਵਾਲੇ ਜਵਾਕ ਬਾਹਰ ਜਰਾ ਐਂ ਕਰਦੇ, ਤੁਸੀਂ ਗੱਲ ਦੇਖੀ ਕਿੰਨੀ ਸੋਹਣੀ ਆਵਾਜ਼ ਹੈ ਬਾਈ ਦੀ। ਬਾਈ ਇਹ ਸਿੰਗਿੰਗ ਵਾਲੇ ਫੀਲਡ 'ਚ ਅੱਗੇ ਜਾਣਾ ਚਾਹੁੰਦੇ ਹੋ?
ਹਾਂਜੀ ਬਈ, ਮੈਂ ਜਾਗਰਣ ਵੀ ਕਰਦਾ, ਜਗਰਾਤੇ ਸ਼ੋਅ ਲਾਉਣੇ ਆਪਾਂ।
ਹੂੰ ਹੂੰ ਹੂੰ
ਹਾਂਜੀ ਹਾਂ ਹਾਂ, ਇਹ ਬਾਈ ਕੀਬੋਰਡ ਤੇ ਹੁੰਦਾ ਮੇਰੇ ਨਾਲ।
ਹਾਂ, ਨਹੀਂ
ਹਾਂਜੀ ਹਾਂ, ਵੈਸੇ ਅਸੀਂ ਸ਼ੋਅ ਕਰਦੇ ਹਾਂ ਵੀਰੇ, ਜਾਗਰਣ ਕਰਦੇ ਹਾਂ ਆਪਾਂ। ਜੇ ਬੁੱਕ ਕਰਨਾ ਹੋਵੇ ਜਾਗਰਣ ਕਹਿ ਦਿਓ, ਆਪਣੀ ਪ੍ਰਮੋਸ਼ਨ ਵੀ ਕਰਦੇ ਹੋ ਮਾੜੀ ਜੀ।
ਨਹੀਂ ਨਹੀਂ, ਜ਼ਰੂਰ ਬਾਈ ਜ਼ਰੂਰ। ਜੇ ਕਿਸੇ ਨੇ ਮੇਰਾ ਭਰਾ ਨਾ ਕੋਈ ਜਾਗਰਣ ਦਾ ਜਦੋਂ ਵੀ ਕੋਈ ਤੁਹਾਡਾ ਕੋਈ ਪ੍ਰੋਗਰਾਮ ਹੁੰਦਾ ਤਾਂ ਜ਼ਰੂਰ ਆਪਣਾ ਬਾਈ ਨਾਮ ਤੇ ਆਪਣਾ ਐਡਰੈਸ ਜ਼ਰੂਰ ਬੋਲ ਦਿਓ ਵੀ ਕੀ ਤੁਹਾਡੇ ਨਾਲ ਕੰਟੈਕਟ ਕਿਵੇਂ ਹੋ ਸਕਦਾ।
ਹਾਂਜੀ ਬਾਈ। ਹਾਂਜੀ ਵੀਰੇ, ਹੈਪੀ ਕੌਸ਼ਿਕ ਨਾਮ ਹੈ ਮੇਰਾ, ਆਪਣਾ ਘਾਬ ਦਾ ਪਿੰਡ ਹੈ ਜੀ, ਅਤੇ ਆਪਾਂ ਪੁਲਿਸ ਲਾਈਨ 'ਚ ਵੀ ਰਹਿੰਦੇ ਹਾਂ, ਬਾਪੂ ਆਪਣਾ ਇੰਸਪੈਕਟਰ ਹੈ ਜੀ।
ਹੂੰ
ਠੀਕ ਹੈ ਜੀ। ਅਤੇ ਜਿਹਨੇ ਵੀ ਮਤਲਬ ਬੁੱਕ ਕਰਾਉਣਾ ਹੋਵੇ ਜਾਗਰਣ ਲਾਈਵ ਸ਼ੋਅ, ਮਤਲਬ ਆਪਣਾ ਵਿਆਹਾਂ ਵਗੈਰਾ 'ਚ ਵੀ ਆਪਾਂ ਸ਼ੋਅ ਵਗੈਰਾ ਲਾਉਂਦੇ ਹਾਂ ਜੀ, ਅਤੇ ਤੋਂ ਕੰਟੈਕਟ ਕਰ ਸਕਦਾ ਜੀ ਆਪਾਂ ਨੂੰ।
ਹੂੰ ਹਾਂ, ਜ਼ਰੂਰ ਬਾਈ ਜ਼ਰੂਰ।
ਹਾਂ ਬਈ, ਪਾ ਦੂੰਗਾ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਤੇ ਕੋਈ ਹੋਰ ਗਾਣਾ ਹੈਗਾ ਵੀ ਮਨ 'ਚ ਵੀ ਆਹ ਗਾਣਾ ਮੈਂ ਇੱਕ ਜ਼ਰੂਰ ਸੁਣਾਵਾਂ, ਕੋਈ ਕਲਾਸ ਨੂੰ ਕੋਈ ਯਾਦਾਂ, ਕੋਈ ਮਨ 'ਚ ਹੁੰਦਾ ਵੀ ਯਾਰ ਆਹ ਤਾਂ ਮੇਰੇ ਲਈ ਚੀਜ਼ ਬੜੀ?
ਸੁਣਾ ਦਿੰਦੇ ਆ ਵੀਰੇ, ਹੋਰ ਸੁਣਾ ਦਿੰਦੇ ਆ।
ਹਾਂ ਹਾਂ, ਜ਼ਰੂਰ ਰੋਮਾਂਟਿਕ ਸੁਣਾ ਦਿਓ।
ਰੋਮਾਂਟਿਕ ਜਿਹਾ ਸੁਣਾ ਦਈਏ ਨਾ, ਪਿਆਰ ਜਿਹਾ ਵਾਲਾ ਸੁਣਾ ਦਈਏ ਯਾਰ ਥੋੜ੍ਹਾ ਜਿਹਾ, ਹਨਾ। ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ।
ਹੂੰ
ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ। ਓਏ ਰੱਬ ਜਾਣਦਾ ਏ ਵੱਖ ਹੋਣ ਦਾ, ਰੱਬ ਜਾਣਦਾ ਏ ਵੱਖ ਹੋਣ ਦਾ, ਖਾਬ ਵੀ ਮੈਂ ਖਾਬ ਵਿੱਚ ਵੇਖਿਆ ਹੀ ਨਹੀਂ। ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਓ ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ ਹੋਏ, ਸੋਚਿਆ ਨਹੀਂ। ਠੀਕ ਹੈ ਵੀਰੇ,
ਕਿਆ ਬਾਤ ਹੈ, ਬਹੁਤ ਸੋਹਣੀ ਆਵਾਜ਼ ਹੈ ਭਰਾ ਮੇਰਾ, thank you so much, thank you.
thank you ਵੀਰੇ, thank you, thank you so much, thank you ਬਾਈ।
ਬਹੁਤ ਸੋਹਣੀ ਆਵਾਜ਼ ਹੈ। ਜ਼ਰੂਰ ਮੇਰਾ ਭਰਾ ਤੁਸੀਂ ਅੱਗੇ ਜਾਓ ਤੇ ਮੇਰਾ ਭਰਾ ਜ਼ਰੂਰ ਆਣਾ ਭਰਾ ਨਾ ਕਦੇ ਕੋਈ ਵਿਆਹ ਸ਼ਾਦੀ ਦਾ ਕੋਈ ਪ੍ਰੋਗਰਾਮ ਹੈ, ਕੋਈ ਜਾਗਰਣ ਦਾ, ਜ਼ਰੂਰ ਸਾਡੇ ਭਰਾ ਨਾਲ ਕੰਟੈਕਟ ਕਰਿਓ। ਬੜੀ ਸੁਰੀਲੀ ਮੇਰੇ ਭਰਾ ਦੀ ਆਵਾਜ਼ ਹੈ। ਤੇ ਹੋਰ ਇੱਧਰ ਇੱਕ ਵੀਰ ਭਰਾ ਕਿਹੜਾ ਸੀ ਬਾਈ, ਤੁਸੀਂ ਸੀ ਨਾ ਜਿਹੜੇ ਲਿਖਦੇ ਹੋ? ਆਹ ਸੀ ਇੱਧਰ ਵੀ ਬਾਈ ਤੋਂ ਮੈਂ ਕਹਿੰਦਾ ਜ਼ਰੂਰ।
ਗੱਲ ਸੁਣਿਓ ਬਈ, ਜਿਹਨੂੰ ਵੀ ਲੱਗਿਆ ਵੀ ਮੇਰੇ ਨਾਲ ਹੋਈ ਹੈ ਹਨਾ, ਉਹ ਜ਼ਰੂਰ ਤੁਸੀਂ ਆਪਣੀ ਹਾਮੀ ਭਰ ਦਿਓ ਜਿਵੇਂ ਵੀ ਹੈ ਹਨਾ।
ਇਹ ਤਾਂ ਵੈਸੇ ਹੀ ਭਰਦੀ ਰਹਿੰਦੇ ਹਮੀ ਚੰਦਰੇ ਹੈ।
ਤੇ
ਆਉਣ ਦੇ ਮੇਰਾ ਭਰਾ।
ਉਂਝ ਇੱਕ ਦੂਜੇ ਵੱਲ ਦੇਖਦੇ ਨਹੀਂ, ਉਂਝ ਇੱਕ ਦੂਜੇ ਵੱਲ ਦੇਖਦੇ ਨਹੀਂ, ਇੱਕ ਦੂਜੇ ਦੀਆਂ ਦੇਖਦੇ ਸਟੋਰੀਆਂ।
ਹੂੰ
ਕੀ ਕਰਾਂ ਮਜਬੂਰ ਬੜਿਆਂ, ਦੱਸਾਂ ਕੀ ਕਹਾਣੀ ਮੇਰੇ ਪਿਆਰ ਦੀ, ਕੋਲ ਕੋਲ ਰਹਿ ਕੇ ਵੀ ਹੈ ਦੂਰ ਬੜਿਆਂ।
ਹੂੰ
ਦੱਸਾਂ ਕੀ ਕਹਾਣੀ ਮੇਰੇ ਪਿਆਰ ਦੀ, ਕੋਲ ਕੋਲ ਰਹਿ ਕੇ ਵੀ ਹੈ ਦੂਰ ਬੜਿਆਂ।
ਹੂੰ
ਗੱਲ ਕਰੀ ਨਾ ਕਦੇ ਵੀ ਜਿਹਨੇ ਸਾਡੇ ਵੱਲ ਦੀ, ਉਹਦੇ ਪਿੱਛੇ ਖੌਰੇ ਕਿੰਨਿਆਂ ਨਾਲ ਲੜਿਆ। ਉਹਦੇ ਚੱਕਰਾਂ 'ਚ ਲੈਕਚਰ ਸ਼ਾਰਟ ਹੋ ਗਏ, ਮਿਸ ਕਰਕੇ ਕਲਾਸਾਂ ਉਹਦੇ ਰਾਹੀਂ ਖੜਿਆ। ਕਿਹਦੇ ਕਿਹਦੇ ਉੱਤੇ ਪਾਵਾਂ ਪਰਦੇ, ਕੀਤੇ ਹੋਏ ਕਸੂਰ ਬੜਿਆ। ਦੱਸਾਂ ਕੀ ਕਹਾਣੀ ਮੇਰੇ ਪਿਆਰ ਦੀ, ਕੋਲ ਕੋਲ ਰਹਿ ਕੇ ਵੀ ਹੈ ਦੂਰ ਬੜਿਆ। ਆਹ ਗੱਲ ਸੁਣਨ ਵਾਲੀ ਹੈ ਬਈ, ਆਹ ਜ਼ਰੂਰ ਸੁਣਿਓ।
ਹੂੰ
ਉਂਝ ਸਾਰਿਆਂ ਦੇ ਨਾਲ ਰਹੀਏ ਹੱਸਦੇ, ਉਂਝ ਸਾਰਿਆਂ ਦੇ ਨਾਲ ਰਹੀਏ ਹੱਸਦੇ, ਪਰ ਇਕੱਲੇ ਬਹਿ ਕੇ ਹੋਈਦਾ ਏ ਸੈਡ ਅੱਜ ਵੀ।
ਹੂੰ
ਭਾਵੇਂ ਉਹਨੇ ਦਿਲ ਚੋਂ ਰਿਮੂਵ ਕਰਤਾ, ਪਰ ਇੰਸਟਾ ਤੇ ਰੱਖਿਆ ਏ ਐਡ ਅੱਜ ਵੀ। ਭਾਵੇਂ ਉਹਨੇ ਦਿਲ ਚੋਂ ਰਿਮੂਵ ਕਰਤਾ, ਪਰ ਇੰਸਟਾ ਤੇ ਰੱਖਿਆ ਏ ਐਡ ਅੱਜ ਵੀ।
ਹੂੰ
ਉਹਦੇ ਲਈ ਤਾਂ ਪ੍ਰੀਤ ਗੁੰਮਨਾਮ ਏ ਅੱਜ ਵੀ, ਉਹਦੇ ਲਈ ਤਾਂ ਪ੍ਰੀਤ ਗੁੰਮਨਾਮ ਏ ਅੱਜ ਵੀ, ਭਾਵੇਂ ਮਸ਼ਹੂਰ ਬੜਿਆ। ਦੱਸਾਂ ਕੀ ਕਹਾਣੀ ਮੇਰੇ ਪਿਆਰ ਦੀ, ਕੋਲ ਕੋਲ ਰਹਿ ਕੇ ਵੀ ਹੈ ਦੂਰ ਬੜਿਆ।
ਹੂੰ।
ਲਓ ਜੀ।
ਬਹੁਤ ਸੋਹਣਾ। ਪਤਾ ਕੀ ਹੈ, ਜਦੋਂ ਕੋਈ ਬੰਦਾ ਕੋਈ ਗਾਣਾ ਲਿਖਦਾ, ਸਮਝ ਲਓ ਉਹਦੀਆਂ ਗਹਿਰਾਈਆਂ 'ਚੋਂ ਲਿਖਿਆ ਗਾਣਾ ਹੈ।
ਬਿਲਕੁਲ ਜੀ, ਬਿਲਕੁਲ।
ਕਿ ਜਦੋਂ ਕੀ ਸੋਚ ਕੇ ਗਾਣਾ ਲਿਖਿਆ ਤੀ, ਇਹ ਕੀ ਵਾਪਰਿਆ ਕੀ ਇਦਾਂ ਦਾ?
ਬਈ ਬੜਾ ਤਾਂ ਨਹੀਂ ਡਿਟੇਲ 'ਚ ਜਾ ਸਕਦੇ, ਐਵੇਂ ਕਿਸੇ ਦੇਖ ਲੈਣਾ।
ਉਹ ਮੋਟਾ ਮੋਟਾ ਜਿਹਾ ਦੱਸ ਦੀ, ਮੋਟਾ।
ਬਾਈ
ਵੱਡੇ ਵੀਰੇ, ਆ ਸੁਣਨ ਵਾਲੀ ਗੱਲ ਆ ਮੇਰਾ ਭਰਾ।
ਉੱਦਾਂ ਹੀ ਬਈ ਕਾਲਜ 'ਚ ਮਾਹੌਲ ਹੁੰਦਾ ਇਹੋ ਜਿਹਾ, ਬਾਕੀ ਲੰਘਦੇ ਵੜਦੇ ਜਿਵੇਂ ਕੁਛ ਮਿਲ ਜਾਂਦੀ ਹੈ ਕੋਈ ਗੱਲ, ਉਹ ਲਿਖ ਲਈਦੀ ਹੈ।
ਹਾਂ। ਹੂੰ
ਅਤੇ ਲੱਗਿਆ ਫਿਰ ਮੈਂ ਕਿਹਾ ਲਿਖ ਲੈਣਾ ਚਾਹੀਦਾ ਅਤੇ ਆਪਾਂ ਲਿਖ ਲਿਆ ਅਤੇ ਬਸ।
ਹੂੰ। ਕਿਹੜੀ ਏਰੀਆ 'ਚ ਤੂੰ ਆਪਦਾ ਗਾਣਾ ਪਹੁੰਚਾਉਣਾ ਚਾਹੁੰਦਾ ਹੈ? ਇਹ ਗਾਣਾ ਬਹੁਤ ਸੋਹਣਾ ਸੀਗਾ।
ਧੰਨਵਾਦ ਜੀ।
ਠੀਕ ਹੈ, ਮਤਲਬ ਕਾਲਜ ਲਾਈਫ ਲੰਘ ਗਈ, ਚੱਲ ਰਹੀ ਹੈ
ਨਹੀਂ ਬਈ, ਚੱਲ ਰਹੀ ਹੈ ਹਜੇ, ਬੀਟੈਕ ਕਰ ਰਹੇ ਹਾਂ mechanical engineering, Guru Nanak Dev engineering college Ludhiana.
ਲੁਧਿਆਣੇ।
ਹਾਂਜੀ।
ਸੋ ਜ਼ਰੂਰ ਮਿੱਤਰੋ, ਜਿਹੜੇ ਲੁਧਿਆਣੇ ਕਾਲਜ ਦੇ ਸਟੂਡੈਂਟ ਨੇ, ਗਾਣਾ ਜ਼ਰੂਰ ਸੁਣਿਓ।
ਜਾਣਦੇ ਨੇ ਬਾਈ ਸਾਰੇ ਤਾਂ।
ਕਾਲਜ ਦੇ ਵਿੱਚ ਹੀ ਲਿਖਿਆ ਸੀ ਗਾਣਾ ਆਪਦੀ?
ਹਾਂਜੀ ਬਈ, ਸਾਰੇ ਗਾਣੇ ਕਾਲਜ 'ਚ ਲਿਖੇ ਹੋਏ ਨੇ।
ਇਹ ਕਲਾਸਮੇਟ ਸੀ ਲਿਖਿਆ ਸੀ ਗਾਣਾ ਕਲਾਸਮੇਟ ਤੇ?
ਆਲੇ ਦੁਆਲੇ। ਨਾ ਨਾ, ਕਲਾਸਮੇਟ ਨਹੀਂ, ਡਿਪਾਰਟਮੈਂਟ ਹੋਰ ਸੀ।
ਡਿਪਾਰਟਮੈਂਟ ਹੋਰ ਆ ਮਿੱਤਰੋ,
ਡਿਪਾਰਟਮੈਂਟ ਹੋਰ ਸੀ।
ਕੋਈ ਚੱਕਰ ਨਹੀਂ ਮੇਰਾ ਭਰਾ। ਕੋਈ ਹੋਰ ਹੈਗਾ ਗਾਣਾ ਕੋਈ ਕਿਸੇ ਹੋਰ ਤੇ ਲਿਖਿਆ ਹੋਵੇ, ਕੋਈ ਵੱਖਰੇ ਕਾਲਜ ਤੇ ਲਿਖਿਆ ਹੋਵੇ, ਵੱਖਰੇ ਡਿਪਾਰਟਮੈਂਟ ਤੇ?
ਹੈਗਾ ਬਾਈ। ਨਹੀਂ, ਵੱਖਰੇ ਕਾਲਜ ਦੇ ਤਾਂ ਨਹੀਂ ਹੈਗੇ, ਆਪਦੇ ਹੀ ਨੇ ਗੱਲਾਂ ਸਾਰੀਆਂ, ਉਹ ਸੁਣਾ ਦੇਣਾ ਤੁਹਾਨੂੰ।
ਹਾਂ, ਕੋਈ ਐਵੇਂ ਕੋਈ ਡੂੰਘੀ ਜਿਹੀ ਗੱਲ ਕੋਈ ਹੋਰ ਸੁਣਾ।
ਠੀਕ ਹੈ ਜੀ।
ਹਾਂ
ਰੁੱਸਿਆਂ ਨੂੰ ਆਣ ਕੇ ਮਨਾ ਲਾ ਚੰਨ ਵੇ, ਗਲੋਂ ਨੀ ਲਾਹੀਦਾ ਗਲ ਲਾ ਲਾ ਚੰਨ ਵੇ, ਜੇ ਸਾਹੀ ਨਾ ਰਹੇ, ਜੇ ਸਾਹੀ ਨਾ ਰਹੇ, ਫਿਰ ਕੀ ਕਰਨੇ ਗਿਲੇ। ਤੂੰ ਜਿੱਦਣ ਦੀ ਅੱਖ ਨਾਲ ਅੱਖ ਨਾ ਮਿਲਾਈ ਨੀ, ਮੇਰੇ ਉਦਣ ਦੇ ਸਾਹ ਨਾਲ ਸਾਹ ਨੀ ਮਿਲੇ।
ਤੂੰ ਮੇਰਾ ਆਸਾ ਪਾਸਾ ਲੁੱਟ ਲੈ ਗਈ, ਕੀ ਰੋਣਾ ਸੱਜੇ ਖੱਬੇ ਦਾ ਖੱਬੇ ਨੂੰ। ਇੱਕ ਦਿਨ ਮੇਰੀ ਮਾਂ ਪੁੱਛਦੀ ਮੈਨੂੰ ਦਾਰੂ ਦੇ ਨਾਲ ਰੱਜੇ ਨੂੰ, ਕਹਿੰਦੀ ਕੀ ਹੋਇਆ ਪੁੱਤਰਾ ਕੱਲਾ ਕੱਲਾ ਰਹਿਣਾ ਏ।
ਹੂੰ ਹੂੰ
ਅੱਗੇ ਕੀ ਸੀਗਾ ਓਏ?
ਅੱਗੇ ਵਧਣਾ ਤੇ ਗੋਦਰਾ ਲੱਖਾਂ ਦੀ ਵਧੀਆ।
ਪਹਿਲਾਂ ਖੱਬੇ ਸੱਜੇ ਕਨਫਿਊਜ਼ਨ ਆ ਜੇ।
ਅੱਗੇ ਕੀ ਪੁੱਤਰਾ ਕੱਲਾ ਕੱਲਾ ਰਹਿਣਾ ਏ, ਅੱਗੇ ਅੱਗੇ ਵਧਣਾ, ਖੜ ਜਾ ਯਾਰ, ਅੱਗੇ ਵਧਣਾ ਸਿੱਖ ਪੁੱਤਰਾ, ਕੁੜੀਆਂ ਦੁਨੀਆ ਤੇ ਲੱਖਾਂ ਹੀ ਕੁੜੀਆਂ ਨੇ।
ਉਹ ਖਾ ਹੋਣ ਦੇ ਪੂਰਾ, ਕੋਈ ਨਹੀਂ। ਠੀਕ ਹੈ, ਕੋਈ ਨਹੀਂ, ਇੱਕ ਵਾਰੀ ਹੋਰ ਆਉਣ ਦੇ।
ਇੱਕ ਵਾਰ ਹੋਰ ਆਉਣਾ ਖੜ ਜਾ, ਹਾਂ ਪੂਰਾ ਹੋਊਗਾ।
ਹਾਂ, ਆਉਣ ਦੇ, ਆਉਣ ਦੇ, ਇਸ ਵਾਰ ਪੂਰਾ ਸੁਣਾਉਣਾ ਤਾਂ ਫਿਰ ਹੁਣ। ਹਾਂ
ਕਹਿੰਦਾ ਤੂੰ ਮੇਰਾ ਆਸਾ ਪਾਸਾ ਲੁੱਟ ਲੈ ਗਈ, ਕੀ ਰੋਣਾ ਸੱਜੇ ਖੱਬੇ ਨੂੰ।
ਹਾਂ
ਇੱਕ ਦਿਨ ਮੇਰੀ ਮਾਂ ਪੁੱਛਦੀ ਮੈਨੂੰ ਦਾਰੂ ਦੇ ਨਾਲ ਰੱਜੇ ਨੂੰ, ਕਹਿੰਦੀ ਕੀ ਹੋਇਆ ਪੁੱਤਰਾ ਕੱਲਾ ਕੱਲਾ ਰਹਿਣਾ ਏ, ਅੱਗੇ ਵਧਣਾ ਸਿੱਖ ਪੁੱਤਰਾ, ਦੁਨੀਆ ਤੇ ਲੱਖਾਂ ਹੀ ਕੁੜੀਆਂ ਨੇ।
ਹੂੰ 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 ਅੱਛਾ।
ਬਣ ਗਿਆ।
ਪੂਰਤੀ ਇਹ ਜਮੀ ਪੂਰੀ ਹੋਈ, ਕੋਈ ਗੱਲ ਨਹੀਂ ਕੋਈ ਸੈਂਸ ਨਹੀਂ।
ਓਏ ਉਲਝ ਗਿਆ, ਤੀਜਾ ਫੁੱਲ ਗੁਲਾਬ ਦਾ।
ਖੜ ਜਾ,
ਇੱਕ ਚਾਂਸ ਤੈਨੂੰ ਮਿੱਤਰਾ ਹੋਰ ਆ, ਦੇਖ ਹੁਣ।
ਹਾਂ।
ਖੜ ਜਾ, ਖੜ ਜਾ, ਬਿਲਕੁਲ ਹੋਰ ਸ਼ੇਰ ਯਾਦ ਕਰ ਲੈ।
ਰੁਕ ਜਾ।
ਨਾਮ ਕੀ ਤੁਹਾਡਾ ਜੀ?
ਪੂਜਾ।
ਪੂਜਾ। ਕਿਵੇਂ ਹੈ
ਕੀ ਕਰਦੀ ਸੀ?
ਵਧੀਆ।
ਪੂਜਾ ਜੀ, ਕਿਵੇਂ ਹੋ?
ਵਧੀਆ ਜੀ।
ਤੇ ਸਾਡੇ ਨਾਲ ਨੇ ਜੀ ਪੂਜਾ ਜੀ, ਤੇ ਪੂਜਾ ਜੀ ਨਾਲ ਗੱਲਬਾਤ ਅਸੀਂ ਜ਼ਰੂਰ ਸਾਡੇ ਮਨ ਦੇ ਵਿੱਚ ਸੀ, ਕਿਉਂਕਿ ਪਹਿਲਾਂ ਜਿਹੜੀ ਮੇਰੀ ਡੀਲਿੰਗ ਸੀ ਤੁਹਾਡੇ ਨਾਲ ਹੋਈ ਸੀ ਨਾ ਜੀ, ਪਰ ਡੀਲ ਡਨ ਬਹੁਤ ਲੇਟ ਹੋਈ ਹੈ ਜੀ।
ਹਾਂਜੀ।
ਤੇ ਤੁਸੀਂ ਸਵਾਲ ਜਿਹਾ ਬੜੇ ਕਰਦੇ ਹੋ ਨਾ ਵੀ ਉਰੋਂ ਐਂ ਕਿਉਂ ਕੀਤਾ ਤੁਸੀਂ, ਉਰੋਂ ਐਵੇਂ ਕਰੋ, ਐਵੇਂ ਐਵੇਂ ਜ਼ਰੂਰ ਕਰੋ ਜੀ ਤੁਸੀਂ।
ਬਾਰਗਨਿੰਗ ਜ਼ਰੂਰੀ ਆ, ਸਟੂਡੈਂਟ ਸਾਡੇ ਨਾਲ ਕਰਦੇ ਆ, ਫਿਰ ਅਸੀਂ ਤਾਂ ਕਰ ਹੀ ਸਕਦੇ ਆ ਅੱਗੇ।
ਤੁਹਾਡੇ ਮੈਮ ਸ਼ੌਂਕ ਕੀ ਸੀ ਜਾਂ ਸ਼ੁਰੂ ਤੋਂ ਇਹ ਸੀ ਵੀ ਮੈਂ ਇਸੇ ਫੀਲਡ ਦੇ ਵਿੱਚ ਹੀ ਜਾਣਾ ਜੀ?
ਨਹੀਂ ਸਰ, ਕੁਛ ਸੋਚਿਆ ਨਹੀਂ ਸੀ ਇੱਦਾਂ ਦਾ ਵੀ ਇਸੇ ਫੀਲਡ ਦੇ ਵਿੱਚ ਹੀ ਜਾਣਾ।
ਤਾਂ ਹੀ ਇੱਧਰ ਆ ਗਏ ਜੀ।
ਐਕਚੁਅਲੀ ਮੇਰੀ ਜੋ ਸਟਰੀਮ ਸੀ, ਮੈਂ MBA ਕੀਤੀ ਹੈ, ਜਾਣਾ ਤਾਂ ਮਤਲਬ ਬੈਂਕਿੰਗ ਲਾਈਨ 'ਚ ਸੀ, ਬਟ ਇੰਟਰਸਟ ਇੱਧਰ ਬਣ ਗਿਆ।
ਇੰਟਰਸਟ ਇੱਧਰ ਬਣ ਗਿਆ ਜੀ। ਹੁਣ ਇੱਕ ਹੁੰਦਾ ਨਾ ਖੁਸ਼ ਹੁੰਦੇ ਵੀ ਮੈਂ ਮੇਰੇ ਕੰਮ ਤੋਂ ਖੁਸ਼ ਹਾਂ ਜੀ।
ਖੁਸ਼ ਹਾਂ।
ਖੁਸ਼ ਹੋ 100%?
ਹਾਂਜੀ ਹਾਂਜੀ।
ਕੀ ਸ਼ੌਂਕ ਕੀ ਕੀ ਸੀ ਤੁਹਾਡੇ ਜੀ? ਇੱਕ ਤਾਂ ਵਾਲ ਖੋਲ੍ਹਣੇ ਹੋ ਗਏ ਪ੍ਰੋਪਰ ਜੀ, ਇਹਨਾਂ ਨੂੰ ਛੱਡ ਕੇ ਜੀ।
ਸ਼ੌਂਕ ਕੁਛ ਖਾਸ ਨਹੀਂ।
ਹੂੰ ਹੂੰ ਜਿਹੜੇ ਜਿਹੜੇ ਨਾਰਮਲ ਸ਼ੌਂਕ ਨੇ ਵੀ ਮੈਂ ਸ਼ੌਂਕ ਦੇਖੋ ਹੁੰਦੀ ਹੈ ਵੀ ਮੈਂ ਇੱਦਾਂ ਚੀਜ਼ ਕਰਨੀ ਆ ਲਾਈਫ ਦੇ ਵਿੱਚ, ਆਹ ਮੇਰੇ ਸ਼ੌਂਕ ਨੇ, ਹੈ ਨਾ ਜੀ, ਵੀ ਜਦੋਂ ਵੀ ਕੋਈ ਜੂੰ ਡਿੱਗੂਗੀ ਥੱਲੇ ਮੈਂ ਐਂ ਕਰਕੇ ਲੁਕੋ ਲੂੰਗੀ ਜੀ।
ਨਹੀਂ, ਇੱਦਾਂ ਦਾ ਕੋਈ ਖਾਸ ਸ਼ੌਂਕ ਨਹੀਂ ਹੈਗਾ।
ਕੋਈ ਮੁੰਡੇ ਦੀ ਕੋਈ ਤਾਰੀਫ ਤੁਹਾਨੂੰ ਲੱਗਦਾ ਵੀ ਮੁੰਡੇ 'ਚ ਆਹ ਚੀਜ਼ ਕੁਆਲਿਟੀ ਵਧੀਆ ਹੁੰਦੀ, ਕੋਈ ਮੁੰਡੇ ਦੀ ਕੋਈ ਤਾਰੀਫ 'ਚ ਦੋ ਗੱਲਾਂ ਕਹਿਣਾ ਚਾਹੁੰਦੇ ਹੋ ਜੀ ਵੀ ਮੁੰਡੇ ਇਸ ਗੱਲੋਂ ਵਧੀਆ ਹੁੰਦੇ ਆ ਜੀ ਐਜ਼ ਕੰਪੇਅਰ ਟੂ ਕੁੜੀਆਂ?
ਕਹਿ ਦੋ ਜੀ।
ਇੱਕ ਅੱਧਾ ਤਾਂ ਕਹਿ ਦੋ ਜੀ।
ਥੋੜੀ ਥੋੜੀ ਤਾਰੀਫ ਦੇਖਦੇ ਕੀ ਕੀ ਸ਼ਬਦ ਆਉਂਦੇ ਆ।
ਤਾਰੀਫ ਲਈ ਤਾਂ ਨਹੀਂ ਕੁਝ ਕਹਿ ਸਕਦੀ, ਬਟ ਇਹ ਕਹਿ ਸਕਦੀ ਹਾਂ ਕਿ ਮੁੰਡਿਆਂ ਦੀ ਲਾਈਫ ਦੇ ਵਿੱਚ ਉਹਨਾਂ ਦੀ ਰਿਸਪੌਂਸਿਬਿਲਿਟੀਜ਼ ਕੁੜੀਆਂ ਤੋਂ ਜ਼ਿਆਦਾ ਹੁੰਦੀਆਂ, ਕਿਉਂਕਿ ਮੈਂ ਕਈ ਵਾਰੀ ਪਹਿਲਾਂ ਵੀ ਇਹ ਚੀਜ਼ ਕਹਿ ਦਿੰਦੀ ਹੁੰਦੀ ਵੀ ਕੁੜੀਆਂ ਦਾ ਕੋਈ ਇਹ ਨਹੀਂ ਹੈਗਾ ਸੈਟਲ ਹੋਣ ਜਾਂ ਨਾ ਹੋਣ, ਉਹਨਾਂ ਨੂੰ ਸਾਂਭਣ ਵਾਲਾ ਕੋਈ ਨਾ ਕੋਈ ਹੈਗਾ। ਪਰ ਇਹਨਾਂ ਦੀ ਲਾਈਫ ਤੇ ਬਰਡਨ ਹੁੰਦਾ ਵੀ ਅਸੀਂ ਸੈਟਲ ਹੋ ਕੇ ਕਿਸੇ ਨੂੰ ਸਾਂਭਣਾ, ਉਹ ਚੀਜ਼ ਵਧੀਆ।
ਮਤਲਬ ਮਤਲਬ ਮੁੰਡਿਆਂ ਦੀ ਰਿਸਪੌਂਸਿਬਿਲਟੀ ਜ਼ਿਆਦਾ ਹੁੰਦੀ ਹੈ ਜੀ।
ਜੀ।
ਮਤਲਬ ਇਹ ਗੱਲ ਕੁੜੀਆਂ ਵੀ ਉਹ ਸਾਰੇ ਕੁੜੀਆਂ ਮੰਨਦੇ ਓਵਰਆਲ ਭਾਈ ਇਹ ਚੀਜ਼ ਨੂੰ?
ਜੀ।
ਕੁੜੀਆਂ ਤੂੰ ਕੁੜੀ ਨਹੀਂ ਹੈਗੀ? ਹੈਗੀ ਕੁੜੀ? ਤੇ ਠੀਕ ਹੈ ਜੀ। ਕੋਈ ਹੋਰ ਕੋਈ ਗੱਲਬਾਤ ਕੋਈ ਕੁੜੀਆਂ ਦੇ ਪੱਖ 'ਚ ਕਹਿਣਾ ਚਾਹੁੰਦੇ ਹੋ ਜੀ?
ਕੁੜੀਆਂ ਲਈ ਇਹ ਚੀਜ਼ ਕਹਿਣਾ ਚਾਹੁੰਦੀ ਹਾਂ ਵੀ ਕੁੜੀਆਂ ਪੇਰੈਂਟਸ ਲਈ ਜ਼ਿਆਦਾ ਸੋਚਦੀਆਂ ਨੇ, ਵੀ ਮੇਰੇ ਪੇਰੈਂਟਸ ਨੇ ਫੀਸ ਦੇ ਕੇ ਭੇਜਿਆ ਅਤੇ ਮੈਂ ਉਹਦਾ ਇਕੱਲਾ ਇਕੱਲਾ ਦੇਣਾ ਵਧੀਆ ਤਰੀਕੇ ਪੜ੍ਹ ਕੇ ਪੂਰਾ ਕਰਾਂ ਇੱਥੇ।
ਤੇ ਮੁੰਡੇ ਜੀ
ਮੁੰਡੇ ਕਿਤੇ ਨਾ ਕਿਤੇ ਕੰਪਰੋਮਾਈਜ਼ ਕਰ ਲੈਂਦੇ ਆ।
ਫੀਸ ਨਾਲ ਜੀ?
ਹਾਂ, ਬੰਕ ਵੀ ਕਰ ਲੈਂਦੇ ਐਜ਼ ਕੰਪੇਅਰ ਟੂ ਗਰਲਸ।
ਕੁੜੀਆਂ ਕਰਦੇ ਨੇ ਬੰਕ ਜੀ ਜ਼ਿਆਦਾਤਰ, ਜਿਵੇਂ ਤੁਸੀਂ ਪੜ੍ਹਦੇ ਸੀ ਕਦੇ ਬੰਕ ਤੇ ਵੀ ਉਹ ਟੱਪੀ ਜਾਂਦੀ ਆ ਪੂਜਾ ਕੰਧ ਵੀ ਐ ਕਦੇ ਮਨ ਚ ਆਇਆ ਵੀ ਤੁਸੀਂ ਸਰ ਤੁਹਾਡੇ ਪਿੱਛੇ ਪਿੱਛੇ ਆਉਣ ਜੀ?
ਨਹੀਂ, ਲੈਕਚਰਸ ਬਹੁਤ ਬੰਕ ਕੀਤੇ ਆ।
ਤੁਸੀਂ ਵੀ ਕਰਦੇ ਸੀ ਜੀ?
ਜੀ, ਕੀਤੇ ਆ।
ਕੀ ਮਨ ਦੇ ਵਿੱਚ ਕੀ ਹੁੰਦਾ ਜਦੋਂ ਲੈਕਚਰ ਆਪਾਂ ਬੰਕ ਕਰਦੇ ਹਾਂ ਜੀ? ਵੱਡੇ ਵੀਰੇ ਆਹ ਸੁਣੋ ਵੀ ਬਹੁਤ ਹੀ ਹਕੀਕਤ ਹੈ ਇਹ।
ਲੈਕਚਰ ਬੰਕ ਕਰਕੇ ਇੱਦਾਂ ਹੀ ਬਹਿ ਜਾਂਦੇ ਸੀ ਫਰੈਂਡਸ ਨਾਲ।
ਮਤਲਬ ਕਿੱਦਾਂ ਦਾ ਇੰਜੋਏ ਕਰਦੇ ਨੇ ਕੁੜੀਆਂ ਜ਼ਿਆਦਾਤਰ? ਵੀ ਕਹਿੰਦੇ ਨੇ ਵੀ ਕੁੜੀਆਂ ਨੂੰ
ਕੁੜੀਆਂ ਕੁਛ ਨਹੀਂ ਕਰਦੀਆਂ, ਕੁੜੀਆਂ ਬਹਿ ਕੇ ਬਸ ਗੱਲਾਂ ਗੁੱਲਾਂ ਮਾਰ ਕੇ ਮੁੜ ਜਾਂਦੀਆਂ ਘਰ।
ਗੱਲਾਂ ਕਰਦੇ ਹੋ ਕਿ ਚੁਗਲੀਆਂ ਕਰਦੇ ਹੋ ਜੀ?
ਚੁਗਲੀਆਂ ਵੀ ਕਰ ਲੈਂਦੇ ਆ।
ਕੀ ਮਿਲਦਾ, ਮਤਲਬ ਢਿੱਡ ਹੌਲਾ ਹੁੰਦਾ ਹੈ, ਗੱਲ ਕੀ ਹੈ ਜੀ?
ਹਾਂ, ਹੌਲਾ ਹੁੰਦਾ।
ਢਿੱਡ ਹੌਲਾ ਹੁੰਦਾ ਜੀ। ਮਤਲਬ ਇੱਕ ਗੱਲ ਨਾ ਵੀ ਕੁੜੀ, ਤੁਸੀਂ ਮੰਨਦੇ ਹੋ ਵੀ ਕੁੜੀਆਂ ਚੁਗਲੀਆਂ ਕਰਦੀਆਂ ਨੇ ਜੀ?
ਹਾਂ, ਕਰਦੀਆਂ ਨੇ।
ਕੁੜੀਆਂ ਤੁਸੀਂ ਮੰਨਦੇ ਵੀ ਸਾਰੇ ਕੁੜੀਆਂ ਚੁਗਲੀਆਂ ਕਰਦੇ ਨੇ? ਉਹ ਕਹਿੰਦੇ ਸਾਡੀ ਆਦਤ ਹੁੰਦੀ ਹੈ ਇਹ।
ਸਰ, ਇਹ ਗੱਲ ਤਾਂ ਹੈ ਵੀ ਨੇਲ ਪਿੱਛੇ ਕੁੜੀਆਂ ਰੋਂਦੀਆਂ ਨੇ, ਕਿਉਂਕਿ ਨੇਲ ਜ਼ਿਆਦਾ ਉਹਨਾਂ ਨੂੰ ਪਿਆਰੇ ਹੁੰਦੇ ਨੇ।
ਉਹੀ ਨੇਲਾਂ ਨਾਲ ਮੈਲ ਮੂਲ ਜੈਨ।
ਹੈ ਹਾਂਜੀ। ਨਹੀਂ ਸਰ, ਕਈ ਹੁੰਦੇ ਨੇ ਜਿਹਨਾਂ ਦਾ ਮੈਲ ਹੁੰਦਾ ਜੋ ਸਫਾਈ ਨਹੀਂ ਰੱਖਦੇ, ਨਹੀਂ ਤਾਂ ਅਦਰਵਾਈਜ਼ ਸਾਰੇ ਸਫਾਈ ਹੀ ਰੱਖਦੇ ਨੇ।
ਨਾ ਧੱਕਾ ਨਹੀਂ ਕਰਨਾ ਜੱਟਾ, ਧੱਕਾ ਨਹੀਂ ਕਰਨਾ। ਓਏ ਆਪ ਦੀ ਚੋਇਸ ਹੈ, ਕੋਈ ਚੱਕਰ ਦੀ ਗੱਲ ਨਹੀਂ।
ਨਹੀਂ ਸਰ, ਫਿਰ ਉਹਨੇ ਗਰਲਸ ਹੀ ਗੰਦੀਆਂ ਦੇਖੀਆਂ ਹੋਣਗੀਆਂ ਨਾ ਜਿਹਨਾਂ ਦੇ ਨੇਲ 'ਚ ਮੈਲ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਨਹੀਂ ਆਪ ਹੋਰ ਗੱਲਬਾਤ ਕਰਦੇ ਹਾਂ ਆਪਾਂ।
ਇਹ ਤਾਂ ਆਪਣੇ ਆਪਣੀ ਸੋਚ ਦਾ ਫਰਕ।
ਮਤਲਬ ਜ਼ਿਆਦਾਤਰ ਕੀ ਆ ਵੀ ਕੁੜੀਆਂ, ਮੈਂ ਤੇ ਓਵਰਆਲ ਇਹ ਪੁੱਛਣਾ ਚਾਹੁੰਦਾ ਸੀ, ਗੱਲ ਹੋਰ ਪਾਸੇ ਬਾਗੀ ਜੀ, ਵੀ ਜਦੋਂ ਕੁੜੀਆਂ ਦੀ ਤੁਹਾਡੇ ਤੁਸੀਂ ਦੇਖੋ ਵੀ ਕੁੜੀਆਂ ਦੀ ਲੜਾਈ ਤੇ ਕੁੜੀਆਂ ਕਿੱਦਾਂ ਲੜਾਈ ਲੜਦੀਆਂ ਨੇ ਜੀ?
ਸਰ, ਲੜਾਈਆਂ ਦਾ ਤਾਂ ਪਤਾ ਨਹੀਂ, ਇਹ ਤਾਂ ਗੱਲ ਹੈ ਵੀ ਕੁੜੀਆਂ ਲੜਦੀਆਂ ਨੇ, ਸਾਥ ਘੱਟ ਦਿੰਦੀਆਂ ਨੇ, ਵੀ ਆਪਣੇ ਆਪਣੇ ਬਾਰੇ ਸੋਚਦੀਆਂ ਨੇ। ਵੀ ਮੁੰਡੇ ਹੁੰਦੇ ਨੇ ਹਾਂ ਵੀ ਯਾਰੀ ਨਿਭਾਉਂਦੇ ਨੇ, ਪਰ ਕੁੜੀਆਂ ਨਹੀਂ ਨਿਭਾਉਂਦੀਆਂ, ਇਹ ਤਾਂ ਗੱਲ ਹੈ ਸਰ।
ਕੁੜੀਆਂ ਯਾਰੀ ਨਹੀਂ ਨਿਭਾਉਂਦੀਆਂ ਜੀ, ਇਹ ਗੱਲ ਤੇ ਮਰਦ ਦਾ ਯਾਰ ਹੱਕ ਹੈ।
ਨਹੀਂ ਸਰ।
ਕੁੜੀਆਂ ਯਾਰੀ ਨਹੀਂ ਨਿਭਾਉਂਦੀਆਂ, ਤੁਸੀਂ ਮੰਨਦੇ ਜੀ ਨੂੰ ਜੀ?
ਨਹੀਂ ਸਰ, ਜਿੰਨੀਆਂ ਕੁ ਮੇਰੇ ਨਾਲ ਨੇਗੇ, ਉਹ ਹੁਣ ਵੀ ਮੇਰੇ ਨਾਲ ਬਹੁਤ ਸਪੋਰਟ ਕਰਦੀਆਂ ਨੇ ਮੈਨੂੰ ਅਤੇ ਈਵਨ ਕਿ ਹੁਣ ਉਹ
ਵੱਡੇ ਵੀਰੇ, ਸੁਣਨ ਵਾਲੀ ਗੱਲ ਹੈ ਮੇਰਾ ਭਰਾ ਬਣ ਕੇ। ਵੱਡੇ ਵੀਰੇ, ਲੈ ਦੋ ਗੱਲਾਂ ਨਿਕਲੀਆਂ ਮਿੱਤਰੋ। ਉਧਰਲੀ ਕੁੜੀ ਦਾ ਕਹਿਣਾ ਇਹ ਹੈ ਵੀ ਕੁੜੀਆਂ ਯਾਰੀ ਨਹੀਂ ਨਿਭਾਉਂਦੀਆਂ, ਤੇ ਇਹ ਕੁੜੀ ਕਹਿੰਦੀ ਵੀ ਯਾਰੀ ਕੁੜੀਆਂ ਹੁਣ ਤੁਸੀਂ ਦੱਸੋ ਜੀ।
ਨਿਭਾਉਂਦੀਆਂ ਨੇ।
ਇਹ ਤਾਂ ਇਹਨਾਂ ਨੂੰ ਪਤਾ ਹੋਊਗਾ ਨਾ, ਇਹਨਾਂ ਨੇ
ਤੁਹਾਡਾ ਕੀ ਸਰਕਲ ਰਿਹਾ ਵੀ ਤੁਹਾਨੂੰ ਲੱਗਦਾ ਵੀ ਕੁੜੀਆਂ ਯਾਰੀ ਨਿਭਾਉਂਦੀਆਂ ਜੀ?
ਨਹੀਂ ਸਰ, ਦੇਖਿਆ ਜਿਵੇਂ ਦੇਖਿਆ ਜਾਂਦਾ ਵੀ ਕੁੜੀਆਂ ਚੁਗਲੀਆਂ ਜਿਵੇਂ ਕਰਦੀਆਂ ਨੇ, ਉਹ ਤਾਂ ਗੱਲ ਹੈ ਵੀ ਚੁਗਲੀਆਂ ਵੀ ਕਰਦੀਆਂ ਨੇ, ਪਰ ਕਈ ਕਿੱਥੇ ਜਗ੍ਹਾ ਹੁੰਦਾ ਵੀ ਕੁੜੀਆਂ ਇੱਕ ਦੂਜੇ ਦਾ ਸਾਥ ਨਹੀਂ ਦਿੰਦੀਆਂ। ਪਹਿਲੀ ਗੱਲ ਤਾਂ ਉਹਨਾਂ ਨਾਲ ਐਂ ਹੁੰਦੇ, ਤੇਰੇ BF ਦੀ ਗੱਲ ਦੱਸ ਕੀ।
ਕੋਈ ਹੋਰ ਕੋਈ ਗੱਲਬਾਤ ਕੋਈ ਦੱਸਣਾ ਚਾਹੁੰਦੇ?
ਬਸ ਇਹੀ ਹੈ ਸਰ।
ਕੁੜੀ ਦਾ ਜਿਵੇਂ ਇੱਕ ਮੈਂ ਦੇਖੀ ਸੀ, ਇੱਕ ਕੁੜੀ ਕਹਿੰਦੀ ਮੈਨੂੰ ਐਂ ਕਰਕੇ ਵੀ ਸੂਟ ਡਰੈਸ, ਨਹੀਂ ਮੇਰੀ ਮੰਮੀ ਨਹੀਂ ਮੈਨੂੰ ਇਜਾਜ਼ਤ ਦਿੰਦੀ, ਨਹੀਂ ਮੈਂ ਨਹੀਂ ਦੇ ਸਕਦੀ, ਸੌਰੀ।
ਇਹ
ਇਹ ਕੀ ਗੱਲ ਬਣੀ ਹੁਣ? ਜਿਵੇਂ ਮੁੰਡੇ ਹੁੰਦੇ ਨੇ, ਮੈਂ ਤਾਂ ਅਗਲੀ ਜਾਕਟ ਉਹ ਚੱਲ ਲੈ ਜਾ ਯਾਰ ਤੇ ਮੇਰੇ ਲਈ ਲੈ ਜਾ, ਇਹ ਹੁੰਦਾ ਮੁੰਡਿਆਂ 'ਚ।
ਮਤਲਬ ਮੁੰਡੇ ਮੁੰਡੇ ਦੇ ਕੱਪੜੇ ਬਦਲ ਬਦਲ ਪਾਉਂਦੇ ਹੋ?
ਹਾਂ, ਆਹ ਦੇਖੋ ਮੈਂ ਪਾਈ ਬੈਠਾ ਆਪਣੇ ਦੋਸਤ ਦੀ ਐ, ਮੈਂ ਪਾਈ ਬੈਠਾ।
ਪਾਉਣੀ ਪੈਂਦੇ ਆ, ਦੌਰ ਮਾੜਾ ਹੀ ਚੱਲਦਾ ਅੱਜ ਕੱਲ੍ਹ।
ਹਾਂ, ਮਤਲਬ ਮੁੰਡੇ ਜੀ ਤਾਂ ਮਤਲਬ ਇੱਕ ਦੂਜੇ ਕੱਪੜੇ ਪਾ ਲੈਂਦੇ ਹੋ, ਨਹੀਂ ਤਾਂ ਕੁੜੀ ਨੂੰ ਪੁੱਛ ਗਿਆ ਮੈਂ ਕਿਤੇ ਫਿਰ ਬਾਅਦ ਚ ਮੁੱਕਰ ਜਾਣ ਇੱਕ ਦੂਜੇ ਦੇ ਕੱਪੜੇ ਦੀ।
ਹਾਂ,
ਹਾਂਜੀ।
ਤੇ ਇੱਕ ਉਹ ਤੇਰੇ ਵਾਲਾ ਡਾਇਲੌਗ ਦੁਬਾਰੇ ਬੋਲ ਜਿਹੜਾ ਤਾਂ ਐਂ ਕਰਕੇ ਧਰ ਕੇ ਹੱਥ ਬੋਲਿਆ ਸੀ, ਖੜ ਕੇ ਬੋਲ ਹੁਣ। ਉਹ ਕੁੜੀਆਂ ਮੰਨ ਨਹੀਂ ਰਹੀਆਂ ਗੱਲਬਾਤ।
ਦੀਦੀ ਮੈਨੂੰ ਨਾ ਥੋੜ੍ਹੇ ਜਿਹੇ ਪੈਸਿਆਂ ਦੀ ਲੋੜ ਹੈ ਤੇ ਤੁਸੀਂ ਮੈਨੂੰ 2000 ਰੁਪਏ ਗੂਗਲ ਕਰ। ਨਹੀਂ ਮੇਰੇ ਪਾਪਾ ਨਹੀਂ ਨਾ ਮੰਨਣਗੇ, ਮੇਰੀ ਮੰਮੀ ਕਹਿੰਦੀ ਵੀ ਕਿਸੇ ਨੂੰ ਪੈਸੇ ਨਹੀਂ ਦੇਣੇ ਨਾ, ਮੇਰੇ ਗੂਗਲ ਪੇ ਵੀ ਨਹੀਂ ਚੱਲਦਾ, ਨਹੀਂ ਮੈਂ ਨਹੀਂ ਦੇ ਸਕਦੀ, ਸੌਰੀ।
ਉਦੋਂ ਬਾਅਦ ਹੀ ਸਟਰੀਕ ਆਊਗੀ ਸਟਾਰਬਕ ਦੀ।
ਉਹਦੇ ਬਾਅਦ
ਸਟਾਰਬਕ ਦੀ ਸਟਰੀਕ ਆਊ ਉਦੋਂ ਬਾਅਦ।
ਸਟ੍ਰੀਕ ਆਊਗੀ ਸਟਾਰਬਕ ਦੀ। ਦੀ ਤੁਸੀਂ ਕਿੱਥੇ ਹੋ? ਮੈਂ ਸਟਾਰਬਕ ਆਈ ਹੋਈ ਸੀ, ਮੇਰੇ ਪਾਪਾ ਨੇ ਤੇ ਮੰਮੀ ਨਾਲ ਨੇ। ਅੱਛਾ, ਫਿਰ ਤੋਂ ਮੈਂ ਪੈਸੇ ਮੰਗੇ, ਤੁਸੀਂ ਦਿੱਤੇ ਨਹੀਂ। ਉਹ ਐਕਚੁਅਲੀ ਨਾ ਪੈਸੇ ਤਾਂ ਮਤਲਬ ਹੈਗੇ ਆ, ਪਰ ਮੇਰੀ ਮੰਮੀ ਨਾ ਅਲਾਉ ਨਹੀਂ ਕਰਦੇ, ਸੋ that sorry ਦੀਦੀ, ਮੈਂ ਨਹੀਂ ਦੇ ਸਕਦੀ ਪੈਸੇ।
ਘਰ ਦੇ ਇਜਾਜ਼ਤ ਜੀ ਨਹੀਂ ਦਿੰਦੇ।
ਹੁਣ ਤੂੰ ਇੱਕ ਚੀਜ਼ ਤਾਂ ਸਹੀ ਹੈ ਨਾ, ਦੋਨਾਂ ਤੋਂ ਬਚ ਕੇ ਰਹੀਂ ਤੂੰ।
ਕਿਉਂ?